ਹੋਰ ਜੀ, ਕੀ ਹਾਲ ਚਾਲ ਆ ਮਸ਼ੀਨਾਂ ਵਾਲਿਓ? ਅੱਜ ਦਾ ਵਲੋਗ ਆਪਣਾ ਫੀਡਰ ਵਾਲੀ ਸ਼ਾਫਟ ਨੇ ਕੱਲ੍ਹ ਦਾ ਸਾਨੂੰ ਪੰਗੇ 'ਚ ਪਾਇਆ ਹੋਇਆ।
ਸਾਡਾ ਫੋਰਮੈਨ ਵਿਚਾਰਾ ਸੀਲ ਚੜਾਇਆ ਹੋਇਆ।
ਜਦੋਂ ਕੱਸਦੇ ਸੀ ਤੇ ਟਾਈਟ ਹੋ ਜਾਂਦੀ ਸੀ ਸ਼ਾਫਟ।
ਫੀਡਰ ਦੀ ਸ਼ਾਫਟ ਨੇ ਪੰਗੇ ਚ ਪਾਇਆ।
ਕਈ ਸਕੀਮਾਂ ਬਣਾ ਕੇ ਵੇਖੀਆਂ ਤੇ ਫਿਰ ਹੌਲੀ ਹੌਲੀ ਨੁਕਸ ਲੱਭਿਆ ਵੀ ਕਿਤੇ
ਫੋਰਮੈਨ ਨੂੰ ਰਾਡ ਫੜਾਈ ਆ, ਇੱਕ ਨੂੰ ਹੌਲੀ ਫੜਾਈ ਆ।
ਲੱਭਿਆ ਸਾਡੇ ਟਾਇਰ ਵਾਲੇ ਬਾਰੇ।
ਉਹਦਾ ਜਿਹੜਾ ਟੱਕ ਸੀਗਾ ਤੇ ਉੱਥੇ ਘੋਟ ਪੈ ਜਾਂਦੀ ਸੀ ਸ਼ਾਫਟ ਨੂੰ ਤੇ ਸ਼ਾਫਟ ਹੋ ਜਾਂਦੀ ਸੀ ਟਾਈਟ। ਲਓ ਜੀ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਨਹੀਂ ਚੱਕੀ ਯਾਰ।
ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਜੀ ਆਪਣੇ ਇੱਕ ਬੰਦਾ ਉਹ ਫਿਰਦਾ ਮਗਰ।
ਉਹ ਤਾਂ ਵਾਧੂ ਝੂਠਾਂ ਵਾਲਾ।
ਫੇਰ ਮੈਂ ਇਹਨਾਂ ਨੂੰ
ਹਾਂ।
ਆ ਲੈ ਕੱਢ ਲੈ ਇਹਨੂੰ, ਹੁਣ ਕੀ ਹੈ?
ਦੱਸਿਆ ਬਾਈ ਕੱਸ ਕੇ ਸਾਫਟ
ਲਾਡੀ ਝੂਠਾਂ ਵਾਲਾ।
ਠੀਕ।
ਕੱਸਾਂ ਤੇ ਇਹ ਟਾਇਟ ਹੁੰਦੀ ਆ, ਫੇਰ ਇਹਨਾਂ ਨੂੰ ਮੈਂ
ਜਵਾਕ ਆਣਾ ਲਾਡੀ, ਨਹੀਂ ਪਤਾ ਦੱਸ ਦੇ, ਨੇੜੇ ਆ ਕੇ ਦੱਸ ਗੱਲ,
ਲਾਡੀ ਓਏ,
ਠੀਕ ਹੈ।
ਲਾਡੀ ਝੂਠਾਂ ਵਾਲਾ।
ਕੀ ਗੱਲ ਦੱਸੀ ਤੂੰ ਇਹਨਾਂ ਨੂੰ?
ਓ ਲਾਡੀ।
ਜਵਾਕ ਆਣਾ ਅੱਖ ਨਹੀਂ ਲੱਗਦੇ ਇਹ। ਤੇ ਚਲੋ ਪਹਿਲਾਂ ਖਾਲੀ ਕੱਸ ਕੇ ਚੈੱਕ
ਚੱਲ
ਨਹੀਂ, ਵੀਡੀਓ ਜੀ ਤਾਂ ਬਣਾਉਣੇ ਕਿਤੇ ਤਾਂ ਰਾਇ ਲੈ ਲੈਣੀ ਬਾਈ।
ਕਰਾਂਗੇ ਹੁਣ ਬਈ
ਇਹ ਘੋਟ ਤਾਂ ਪਾਉਂਦੀ ਆ ਲਾਡੀ।
ਕੋਟ ਕਾਹਤੋਂ ਪਾਉਂਦੀ ਆ।
ਇੱਧਰ ਆ, ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਬੁਲਾਤੀ ਲਾਡੀ ਨੇ ਤਾਂ।
ਆ ਤੂੰ
ਆ ਬੈਰਿੰਗ ਕੱਲ੍ਹ ਅਸੀਂ ਪੁਰਾਣੀ ਸ਼ਾਫਟ ਤੇ ਚਾੜਿਆ ਸੀ, ਬੈਰਿੰਗ ਥੋੜ੍ਹਾ ਟਾਇਟ ਆ, ਬੰਦਿਆਂ ਦਾ ਜ਼ੋਰ ਲਵਾਈ ਜਾਂਦਾ।
ਵੀਡੀਓ ਵਾਲਿਆਂ ਦੇ ਰਾਇ ਕਿਸੇ ਤੋਂ ਲੈ ਲੈਣੀ ਭੈਣ ਭਰਾ ਨੂੰ, ਭਾਈ ਆ ਕਿਵੇਂ ਕਰੀਏ, ਘੁੱਟ ਲੈਂਦਾ।
ਭਾਈ ਸਾਹਿਬ, ਕਮੈਂਟਾਂ 'ਚ ਦੱਸਿਓ ਵੀ ਇਹਦਾ ਕੰਮ ਸਹੀ ਹੈ ਕਿ ਗਲਤ। ਦੱਸਦਾ ਭੂਆ ਕੋਲੇ ਜਾਂਦਾ, ਮਾਸੀ ਕੋਲੇ।
ਆਦਾ ਭੂਆ ਇਹ ਨਾ
ਵਿੱਚੇ ਭੈਣ ਨੂੰ ਵੀ ਚੜਾਉਣ ਚਲਾ ਜਾਂਦਾ ਜਹਾਜ਼ ਤੇ।
ਵਿੱਚੇ ਕਹਿੰਦਾ ਏਅਰਪੋਰਟ ਤੇ ਚੱਲਿਆ ਗਿਆ।
ਰਾਤ ਕਹਿੰਦਾ ਮੈਂ ਪਤਾ ਨਹੀਂ ਹਨੇਰਾ ਕਿੱਥੇ ਹੋ ਗਿਆ ਮੈਨੂੰ।
ਹਾਂ ਦੱਸ।
ਆ ਕਹਿੰਦਾ ਹੀ ਹਨੇਰਾ ਤਾਂ ਆ ਗਿਆ।
ਆਏ ਇਹ ਤਾਂ ਜਦੋਂ ਦਾ ਵਿਆਹਿਆ ਗਿਆ ਬਸ।
ਹਾਂ,
ਇਹ ਤਾਂ ਇਹਨੂੰ ਤਾਂ
ਰਾਤ ਮੈਂ ਵਜਾਏ 9 ਵਜੇ ਹੋਰ ਮੈਂ
ਫੋਰਮੈਨ ਨੂੰ 9 ਵਜੇ ਤੇ ਰਾਤ
ਹਾਂ,
ਪੰਪ ਤੇ ਖੜਾ ਰਿਹਾ।
ਕਿਆ।
ਮੈਂ ਕਿਹਾ ਹਜੇ ਨਹੀਂ ਜਾਣਾ ਆਉਣ ਵਾਲਾ ਵੀ ਬੰਦੇ ਨੇ ਆਉਣਾ ਤੇ
ਲੈ ਉਰਾ ਗਰਮਾ ਕੱਢਾਂ।
ਅੱਛਾ ਇਹ ਐ ਨਾ
ਨਹੀਂ ਨਿਕਲ ਗਿਆ, ਥੋੜਾ ਹੀ ਰਹਿ ਗਿਆ।
ਲੈ ਚੱਕ ਭਾਈ ਯਾਰ, ਚੱਕੀ ਮੜਾ।
ਘਰੇ ਵੀ ਜਾ ਕੇ ਤੂੰ ਦੱਸਣਾ ਹੁੰਦਾ ਵੀ ਕੰਮ ਤੋਂ ਮੈਂ ਲੇਟ ਆਉਣਾ, ਇੱਜ਼ਤ ਮਾਣ ਵਾਹਵਾ ਹੋ ਜਾਂਦਾ ਨਾ। ਟਾਈਮ ਨਾਲ ਆ ਵੀ ਗਏ।
ਇਹ ਆਪਾਂ ਮੈਂ ਨਾ ਬਈ ਪਹਿਲਾਂ ਉੱਥੇ ਜਦੋਂ ਬਾਹਰ ਚ ਬੈਠੇ, ਮੈਂ ਕਿਹਾ ਵੀ ਅੱਜ ਤਾਂ ਰਾਤ ਇੱਥੇ ਹੀ ਰਹਿ ਗਏ, ਵਧੀਆ ਰਵਾਂਗੇ।
ਹਾਂ
ਨਹੀਂ ਨਹੀਂ ਭਰਾ, ਮੈਂ ਤਾਂ ਦੁੱਧ ਲੈ ਕੇ ਜਾਣਾ।
ਚਲੋ ਟਾਈਮ ਟਾਈਮ ਦੀ ਗੱਲ ਆ।
ਉਹ ਤਾਂ ਪੁੱਛੂਗਾ ਕਿਸੇ ਦਿਨ ਜਿੱਦੇ ਤੇਰੇ ਤੇ ਹੋ ਗਿਆ ਨਾ ਕੋਈ, ਤੇ ਤੇਰੀ ਆਵਾਜ਼ ਨਹੀਂ ਨਿਕਲਣੀ।
ਤੇਲ ਕੁੜੀਆ ਉੱਥੇ ਪੰਪ ਪੰਪ ਦੇ ਨੇੜੇ ਹੀ ਤੇਲ ਮੁੱਕ ਗਿਆ।
ਅਸੀਂ ਤਾਂ ਤੁਰੇ ਫਿਰਦੇ ਆ।
ਉਧਰੋਂ ਬਈ ਤੇਲ ਮੁੱਕ ਗਿਆ, ਉਧਰੋਂ ਕੁੜੀਆ ਪੰਪ 'ਚ ਹੀ ਸਾਰੇ ਜੀ ਮੁੱਕ ਗਿਆ ਤੇਲ।
ਕਿਉਂ ਰੂਪ, ਇਹ ਜਿਹਦੀ ਆਵਾਜ਼ ਨਹੀਂ ਨਿਕਲਦੀ ਹੁੰਦੀ।
ਉਹ ਕਹਿੰਦੇ ਬਈ ਘੰਟਾ ਲੱਗੂ ਹੁਣ ਤੇਲ ਪਾਉਣਾ ਦਾ।
ਹਾਂ
ਮੈਂ ਕਿਹਾ ਵੀ ਖੜ ਜਾ, ਵੀ ਜਦੋਂ ਗਾਂਹ ਤੇਲ ਹੀ ਹੈ ਨਹੀਂ ਜਾਵਾਂਗੇ ਕਿਵੇਂ, ਵੀ ਖੜ ਜਾ।
ਹੂੰ
ਇਹ ਕਹਿੰਦਾ ਬਈ ਮੈਂ ਤਾਂ ਗਾਂਹ ਜਾ ਕੇ ਬੀੜੀ ਪੀ ਕੇ ਆਉਂਦਾ।
ਚੱਲ ਫੜ। ਮੈਂ ਕਿਹਾ ਤੂੰ ਖੜਾ ਰਹਿ, ਮੈਂ ਤਾਂ ਉੱਥੇ ਜਾਣਾ।
ਮੈਂ ਲਾਲਾ ਮੋਟਰਸਾਈਕਲ ਇੱਥੇ ਨਹੀਂ ਖੜਾ ਰਿਹਾ।
ਫੀਡਰ ਸ਼ਾਫਟ ਹੁਣ ਕੱਲੀ ਕੱਸ ਕੇ ਵੇਖਾਂਗੇ ਵੀ ਟੈਟ ਕਿਸ ਕਾਰਨ ਹੁੰਦੀ ਹੈ ਇਹ, ਕਿਉਂਕਿ ਇਹਦਾ ਕਾਰਨ ਫੋਰਮੈਨ ਨੇ ਤਾਂ ਰਾਤ ਸੋਚ ਸਾਚ ਕੇ ਇਹ ਲੱਭਿਆ ਵੀ ਆਪਣੀ ਸ਼ਾਫਟ ਨੂੰ ਘੋਟ ਪੈਂਦੀ ਹੈ। ਅਸੀਂ ਤਾਂ ਕੱਲ੍ਹ ਮੱਥੇ ਮੁੱਥੇ ਮਾਰ ਕੇ ਹਟ ਗਏ,
ਹੁਣ ਘੱਟ
ਸਾਡੀ ਨਹੀਂ ਪਤਾ ਲੱਗਾ।
ਕੋਈ ਨਹੀਂ ਠੋਕ ਲੈਣੀ ਜੇ ਲੋੜ ਪਈ ਤਾਂ।
ਉਧਰ ਲਾ ਲਾ ਤੂੰ, ਇਹ ਤਾਂ ਬਸ ਇੱਕ ਹੀ ਬਹੁਤ ਆ।
ਦੋਨੇ ਲਾਉਣੇ ਆ ਨਾਲ ਵੱਧ ਵੀ ਲਾਉਣੇ।
ਬਾਕੀ ਕੰਮ ਕਰਨ ਵਾਲੇ ਤਜਰਬੇ ਆਉਂਦੇ ਆ ਜੀ। ਜੇ ਐਂ ਟੈਟ ਵੀ ਪਾ ਦਿੰਦੇ, ਗਰਮ ਹੋਈ ਜਾਣੀ ਸੀ, ਟੁੱਟਣ ਦਾ ਵੀ ਡਰ ਸੀਗਾ।
ਬੈਰਿੰਗ ਵੀ ਤੋੜਨਾ ਸੀ ਪਹਿਲੀ ਸਾਲ।
ਜਿੰਨੀ ਮਿਹਨਤ ਕਰ ਲਾਂਗੇ, ਇਹਨਾਂ ਨੂੰ ਤਾਂ ਮੈਂ ਦੱਸਿਆ ਵੀ ਜਿੰਨਾ ਕੰਮ ਇਹਦਾ ਵੇਖ ਕੇ ਚੈੱਕ ਕਰ ਲਓਗੇ, ਉਹਨਾਂ ਸੀਜ਼ਨ ਦੇ ਵਿੱਚ ਵਧੀਆ ਰਹੋਗੇ। ਇਹ ਆਪਾਂ ਜੀ 23 ਦੇ ਵਿੱਚ ਬਣਾਈਆਂ ਸੀ ਦੋ ਰਸੋਈਆਂ ਆੜੀਆਂ ਤੁਸੀਂ ਵੇਖ ਰਹੇ ਹੋ ਰੋਟੀ ਪਾਣੀ ਵਾਸਤੇ। ਹੁਣ ਅਸੀਂ ਇਹਨਾਂ ਦੇ ਨਾਲ ਇੱਕ ਸਕੰਜਾ ਵੈਲਡਿੰਗ ਕਰਨਾ, ਜਿਹਦੇ 'ਚ ਘੱਟੋ ਘੱਟ 20 ਲੀਟਰ ਪਾਣੀ ਦਾ ਕੈਨ ਥੱਲੇ ਟੂਟੀ ਟਾਟੀ ਲਾਵਾਂਗੇ ਹੱਥ ਹੁੱਥ ਧੋਣ ਵਾਸਤੇ। ਬੰਦਾ ਬਾਹਰ ਅੰਦਰ ਜਾਂਦਾ ਹੈ ਅਤੇ ਨਾਲ ਸਾਬਣ ਦਾ ਪ੍ਰਬੰਧ ਉੱਥੇ ਪਿਆ ਹੋਵੇ ਵੀ ਕਿਸੇ ਨੂੰ ਆਵਾਜ਼ ਨਾ ਦੇਣੀ ਪਵੇ।
ਨੀਂਦਰ ਰੋਈ ਚਾਬੀ ਬਣ ਮਾੜੇ ਮਾੜੇ
ਬਹੁਤ ਮਸ਼ੀਨਾਂ ਵਾਲੇ ਸਾਡੇ ਕੋਲ ਬਾਹਰ ਵੀ ਆਏ ਵੀ ਸਾਨੂੰ ਇਹ ਦੇ ਦਿਓ, ਪਰ ਬੜੇ ਸ਼ੌਂਕ ਨਾਲ ਬਣਵਾਏ ਆ ਵਧੀਆ। ਅਤੇ ਰਿਪੇਅਰ ਕਰਨ ਲੱਗਿਆ ਵੀ ਬਹੁਤ ਸੌਖਾ ਜੀ ਇਹਨਾਂ ਦਾ। ਹੁਣ ਚਾਬੀ ਪਾਉਂਦੇ ਸਮਾਨ ਇਹਨੂੰ ਖੋਲ੍ਹ ਕੇ ਉੱਤੇ ਰੱਖੋ, ਗਵਾਚਦਾ ਨਹੀਂ ਕੋਈ ਨਟ ਬੋਲਟ।
ਇਹ ਤਾਂ ਲੱਗਾ
ਹੁਣ ਵਧੀਆ ਕੰਮ ਦਿੰਦੇ ਆ। ਇਹ ਨਟ ਸਾਰੇ ਕੱਸ ਲਓ ਚੰਗੀ ਤਰ੍ਹਾਂ, ਫੇਰ ਸ਼ਾਫਟ ਘਕਾ ਕੇ ਵੇਖਿਓ।
50
ਅੱਜ ਮੈਨੂੰ ਲੱਗਦਾ ਆਪਾਂ ਨੂੰ ਰਿਪੇਅਰ ਕਰਦਿਆਂ ਨੂੰ ਵੀ ਅੱਠਵਾਂ ਦਿਨ ਹੋ ਗਿਆ ਹੋਊਗਾ।
ਅੱਠਵਾਂ ਨੌਵਾਂ।
ਨਹੀਂ, ਇੱਕ ਦਿਨ ਆਏ ਨਹੀਂ ਨਾ ਵਿੱਚੋਂ,
ਹਾਂ,
8 ਦਿਨ ਹੋ ਗਏ ਮੇਰੇ ਹਿਸਾਬ ਨਾਲ। ਪੰਜਾਂ ਕੁ ਦਿਨਾਂ ਦਾ ਟਾਰਗੇਟ ਸੀ। ਥੋੜ੍ਹਾ ਜਿਹਾ ਗੱਲਾਂ ਬਾਤਾਂ ਦੇ ਵਿੱਚ ਟਾਈਮ ਵੱਧ, ਰੋਟੀ ਭੁੱਲ ਜਾਂਦੇ ਕਈ ਵਾਰ ਮਗਨ ਹੋ ਕੇ ਬੰਦੇ। ਅੱਜ 12 ਵਜੇ ਖਾਧੀ ਇਹਨਾਂ ਨੇ ਰੋਟੀ।
4:30।
ਕੀ ਇਹਨਾਂ ਦਾ ਹੁਣ ਕਰੀਏ, ਜੇ ਬੰਦਾ ਰੋਟੀ ਲੇਟ ਲੈ ਕੇ ਆਵੇ ਤਾਂ ਫਿਰ ਇਹਨਾਂ ਨੇ ਕਹਿਣਾ ਸਾਨੂੰ ਰੋਟੀ ਲੇਟ ਦਿੰਦੇ ਆ। ਹੁਣ ਵੇਖ ਲਓ ਆਪਦੀ ਮਰਜ਼ੀ ਨਾਲ 12 ਵੀ ਵਜਾ ਦਿੰਦੇ। ਕਿਉਂ ਵੀ ਰੂਪ?
ਹਾਂਜੀ।
ਤੇ ਬਾਹਰ ਹੁਣ ਬੰਦਾ ਮੇਰੇ ਵਰਗਾ ਰੋਟੀ ਕਿਤੇ ਕਿਹਾ ਹੋਵੇ ਲੇਟ ਲੈ ਕੇ ਆਵੇ, ਲੈ ਸਾਨੂੰ ਰੋਟੀ ਨਹੀਂ ਖਵਾਉਂਦਾ ਹਨਾ।
ਨਹੀਂ ਨਹੀਂ, ਨਾ ਬੰਦਿਆਂ 'ਚ ਕਸੂਰ ਨਾ ਸਾਡੇ 'ਚ ਕਸੂਰ ਆ।
ਹਾਂ, ਉਹ ਤੇ ਮੁੜ ਕੇ ਨਹੀਂ ਨਹੀਂ
ਅੱਜ ਸਾਡੇ ਉਹ ਬੰਦੇ ਝੂਠ ਵਾਲੇ 'ਚ ਹੈਗਾ ਥੋੜਾ ਜਿਹਾ, ਉਹਨੇ ਆ ਕੇ ਕਹਿਤਾ ਵੀ ਚਾਹ ਹੀ ਪੀਣੀ।
ਹਾਂ, ਉਹਦਾ ਬਾਹਰ ਸਿਸਟਮ ਮੈਨੂੰ ਲੱਗਦਾ ਕਿਵੇਂ ਚੱਲੂਗਾ, ਜਿਹੜਾ ਉਹ 8 ਵਜੇ ਖਾ ਲੈਂਦਾ ਤੇ ਆਪਾਂ ਨੂੰ ਤਾਂ 11-12 ਵਜੇ ਦੀ ਭੁੱਖ ਕਿਵੇਂ ਕੱਢੂਗੇ।
ਬਈ, ਮੈਨੂੰ ਤੜਕੇ ਕੋਈ ਨਾਸ਼ਤਾ ਦੇਣ ਲਿਆ ਕਰਨਾ ਪਹਿਲਾਂ 12 ਵਜੇ।
ਕਰੀਮ ਰੋਲ ਲੈ Cream roll.
ਹੈਂ?
ਪਹਿਲਾਂ
ਆ ਫੋਰ ਆ ਤੇਰਾ ਨਾਲ ਦਾ ਪਹਿਲਾਂ ਕੀ ਕਹੀ ਜਾਂਦਾ, ਕਰੀਮ ਰੋਡ ਦੇ ਦਿਆ ਕਰਾਂ ਕਹਿੰਦਾ ਇਹਨੂੰ।
ਕਰੀਮ ਰੋਲ ਲੈ ਦਿਆ
ਸੁਬਾਹ ਸੁਬਾਹ ਨਾਸ਼ਤਾ ਹੋ ਜੇ।
ਹਾਂ, ਭੂਆ ਕੋਲੇ ਜਾਣਾ ਨਾ।
ਨਾਸ਼ਤਾ।
ਜਿਹੜੇ ਸੌਣ ਵਾਲੇ ਬਿਸਕੁਟ
ਬਾਅਦ ਚ ਰੋਟੀ ਬਣਾ 12 ਵਜੇ।
ਆਹੋ, ਇੰਜ ਕਰ, ਉੱਥੇ ਕਹਦੇ ਆਦੇ ਸਹੁਰਿਆਂ ਨੂੰ ਸੰਧਾਰਾ ਦੇ ਜਾਣਗੇ ਕਿ ਮੈਂ ਬਾਹਰ ਜਾਣਾ, ਬਿਸਕੁਟ ਕਢਾ ਕੇ ਪੀਪਾ।
ਆਪਾਂ ਆਪਣੀ ਕੁੜੀ ਨੂੰ ਕਿਹਾ ਬਿਸਕੁਟਾਂ ਦੇ ਪੈਕਟ ਰੱਖਣੇ ਆ, ਆਪ ਨਹੀਂ ਰੱਖਣੇ।
ਠੀਕ ਆ। ਪਿਛਲੀ ਵਾਰ ਵੀ ਇੱਕ ਸਾਡੇ ਨਾਲ ਕਣਕ ਵੇਲੇ ਹਲਵਾਈ ਦਾ ਕੰਮ ਕਰਦਾ ਸੀ, ਉਹ ਪਕੌੜੀਆਂ ਬੜੀਆਂ ਖਾਂਦਾ ਸੀ। ਉਹਨੇ ਆਪਦੀਆਂ ਪਕੌੜੀਆਂ ਦਾ ਪੈਕਟ ਲੈ ਕੇ ਉੱਤੇ ਹੀ ਰੱਖਣਾ।
ਸਹੀ ਆ, ਸੁਬਾਹ ਸੁਬਾਹ ਖਾਧਾ।
ਛੋਲਿਆਂ ਦਾ ਪੈਕਟ ਰੱਖਿਆ ਹੋਵੇ ਤੇ ਰੱਖਿਆ ਹੋਵੇ ਗੁੜ, ਮਾਰ ਕੇ ਫੱਕਾ ਖਾ ਕੇ ਗੁੜ ਤੋਂ ਪਾਣੀ ਪੀ ਲਾ, ਫਿਰ ਭੁੱਖ ਨਹੀਂ ਲੱਗਦੀ।
ਕਾਸ ਵੀ ਬਿੱਲੋ ਕਾਸ।
ਹੋਰ ਸੁਣਾਓ ਜੀ। ਖਲੋ, ਇਹ ਕੰਬਾਈਨ ਆਪਣੀ ਇੱਕ ਨੰਬਰ ਆ, ਇੱਕ ਨੰਬਰ ਆ। 2 ਨੰਬਰ ਕੰਬਾਈਨ ਆਪਣੀ ਸ਼ੋਹਪੁਰ ਖੜ੍ਹੀ ਹੋਈ ਆ, ਚੋਪਨਾ ਗਾਓਂ ਮੇਂ। ਉਹਦੀ ਜਾ ਕੇ ਰਿਪੇਅਰ ਕਰਾਂਗੇ, ਉਹ ਵੀ ਅਪਡੇਟ ਤੁਹਾਨੂੰ ਆਪਾਂ ਦੇਵਾਂਗੇ ਨਾਲ ਦੀ ਨਾਲ। ਚਲੋ ਠੀਕ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਪੇਜ ਨੂੰ। ਆਪਾਂ ਇੰਸਟਾਗ੍ਰਾਮ ਤੇ ਪੇਜ ਇੱਕ ਅੱਧੇ ਦਿਨ ਦੇ ਵਿੱਚ ਬਣਾਵਾਂਗੇ, ਫਿਰ ਆਪਾਂ ਉਹਦਾ ਵੀ ਨਾਂ ਵੇਖਦੇ ਹਾਂ ਵੀ ਕੀ ਨਾਂ ਰੱਖਦੇ ਹਾਂ, ਤੇ ਫਿਰ ਆਪਾਂ ਲੋਗੋ ਬਣਾ ਕੇ ਲਿਆਵਾਂਗੇ ਤੇ ਲੋਗੋ ਲਾਵਾਂਗੇ ਆਪਾਂ ਦੋਵਾਂ ਕੰਬਾਈਨਾਂ ਤੇ ਤੇ ਜੀਪ ਤੇ।
ਨਹੀਂ ਨਹੀਂ, ਉਧਰੋਂ ਹੀ।
ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ। ਚਲੋ ਠੀਕ ਆ ਜੀ, ਓਕੇ ਬਾਏ, thank you.
ਕਰਦੇ ਆ।
ਅੱਜ ਦਾ ਬਲੌਗ ਇੱਥੇ ਹੀ ਖਤਮ ਹੁੰਦਾ।